ਜੋ ਅਸੀਂ ਸੰਗਤ ਨੂੰ ਕੱਲ੍ਹ ਅਸ਼ੋਰ ਕੀਤਾ ਸੀਗਾ ਕਿ ਇਸ ਨੂੰ ਇੱਕ ਦਿਨ ਦੇ ਅੰਦਰ ਅੰਦਰ ਹਟਵਾਵਾਂਗੇ, ਇਹ ਅੱਜ ਦੇ ਅੰਦਰ ਹੀ ਹਟਵਾਇਆ ਜਾਏਗਾ। ਮੈਂ ਸੰਗਤ ਨੂੰ ਦਿਖਾਉਣਾ ਚਾਹੁੰਦਾ ਹਾਂ, ਇਹ ਸਾਰੇ ਦੇ ਸਾਰੇ ਮਾਡਲ ਬਣਾ ਰੱਖੇ ਨੇ ਇੱਥੇ। ਕੋਈ ਮੰਦਿਰ ਆ, ਕੋਈ ਮਸਜਿਦ ਆ, ਕੁਤਬ ਮੀਨਾਰ ਆ, ਇੰਡੀਆ ਗੇਟ ਆ, ਪਰ ਇਹ ਪਿਕਨਿਕ ਸਪੌਟ ਅੰਦਰ ਸ੍ਰੀ ਦਰਬਾਰ ਸਾਹਿਬ ਦਾ ਸਥਾਨ ਨਹੀਂ ਬਣਾਇਆ ਜਾ ਸਕਦਾ। ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੋ ਪਵਿੱਤਰ ਸਥਾਨ ਆ, ਉਸ ਦਾ ਰੈਪਲੀਕਾ ਬਣਾ ਕੇ ਜੋ ਕੀਤਾ ਗਿਆ, ਇਹਦੇ ਨਾਲ ਸੰਗਤਾਂ ਦੇ ਮਨ 'ਚ ਬਹੁਤ ਰੋਸ ਸੀਗਾ, ਜਿਸ ਦੀ ਕੀ ਜਾਣਕਾਰੀ ਮੈਂ ਕੱਲ੍ਹ ਰਾਤ ਦੀ ਪ੍ਰਸ਼ਾਸਨ ਦਿੱਤੀ। ਸਵੇਰੇ 7 ਵਜੇ ਤੋਂ ਕਮਿਸ਼ਨਰ ਜਿਹੜੇ ਇੱਥੋਂ ਦੇ ਮਿਸਟਰ ਭਾਰਤੀ, ਉਹ ਮੇਰੇ ਨਾਲ ਸੰਪਰਕ ਸੀ। ਉਹਨਾਂ ਮੈਨੂੰ ਕਿਹਾ ਸੀ ਸਵੇਰੇ 7 ਵਜੇ ਮੈਂ ਇਹਦਾ ਕੰਮ ਸ਼ੁਰੂ ਕਰਾ ਦੂੰਗਾ ਡਿਸਮੈਂਟਲਿੰਗ ਦਾ, ਔਰ ਇੱਕ ਦਿਨ ਦੇ ਅੰਦਰ ਅੰਦਰ ਕੋਸ਼ਿਸ਼ ਕਰਕੇ ਇਹਨੂੰ ਡਿਸਮੈਂਟਲ ਕਰਾਵਾਂਗੇ। ਸੋ ਸਾਰਾ ਸਟਾਫ ਮਸ਼ੀਨਾਂ ਲੈ ਕੇ ਪਹੁੰਚ ਗਿਆ, ਸਾਡੇ ਵੀ ਮੈਂਬਰ ਸਾਹਿਬਾਨ ਇੱਥੇ ਡਟੇ ਨੇ। ਮੈਂ ਸੰਗਤ ਨੂੰ ਜਾਣਕਾਰੀ ਦੇਣਾ ਚਾਹੁੰਦਾ, ਇਹ ਸਾਰਾ ਕਵਰ ਕਰਦੇ ਪਏ ਨੇ। ਆ ਤੁਸੀਂ ਦੇਖ ਸਕਦੇ ਜੇ, ਇਹ ਸਾਰਾ ਕਾਰ ਚੱਲ ਰਿਹਾ। ਲਾਈਵ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਇੱਥੋਂ। ਇਹ ਲਾਈਵ ਤਸਵੀਰਾਂ ਜਿੱਥੇ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਬਣਾਇਆ ਗਿਆ, ਉੱਥੋਂ ਦੀਆਂ ਲਾਈਵ ਤਸਵੀਰਾਂ ਨੇ। ਆਹ ਦੇਖੋ, ਆਹ ਦਰਵਾਜ਼ਾ ਵੀ ਰੱਖਿਆ ਗਿਆ, ਪਰ ਇਹ ਸਾਰੇ ਸਾਰਾ ਡਿਸਮੈਂਟਲ ਹੁਣ ਕੀਤਾ ਜਾ ਰਿਹਾ ਹੈ। ਇਹ ਸਾਰੀਆਂ ਲਾਈਵ ਤਸਵੀਰਾਂ ਨੇ ਇੱਥੋਂ ਦੀਆਂ। ਇਹ ਸਰੋਵਰ ਵੀ ਬਣਾਉਣ ਦੀ ਤਿਆਰੀ ਕੀਤੀ ਗਈ ਸੀ, ਜਿਸ 'ਚ ਬਾਅਦ 'ਚ ਪਾਣੀ ਪਾ ਕੇ ਇਸ ਨੂੰ ਸਰੋਵਰ ਦੱਸਿਆ ਜਾਣਾ ਸੀ, ਜਿਹੜਾ ਕਿ ਮਰਿਆਦਾ ਦੇ ਬਿਲਕੁਲ ਖਿਲਾਫ ਆ। ਇਸ ਨੂੰ ਡਿਸਮੈਂਟਲਿੰਗ ਦਾ ਪ੍ਰੋਸੈਸ ਸ਼ੁਰੂ ਹੋ ਗਿਆ। ਮੈਂ ਤੁਹਾਨੂੰ ਲਾਈਵ ਤਸਵੀਰਾਂ 'ਚ ਦਿਖਾ ਰਿਹਾ ਕਿਸ ਤਰ੍ਹਾਂ ਮਸ਼ੀਨਾਂ ਆ ਗਈਆਂ ਨੇ ਸਾਰੀਆਂ ਔਰ ਡਿਸਮੈਂਟਲਿੰਗ ਕਰਾਉਣੀ ਸ਼ੁਰੂ ਕਰ ਦਿੱਤੀ ਗਈ ਆ। ਇਹ ਸਕ੍ਰੈਪ ਤੋਂ ਬਣਾਇਆ ਹੋਇਆ ਮਾਡਲ ਆ। ਇਹ ਸਾਰੇ ਮੈਂਬਰ ਸਾਹਿਬਾਨ ਇੱਥੇ ਰਹਿਣਗੇ ਤੇ ਇਹਨੂੰ ਅਸੀਂ ਡਿਸਮੈਂਟਲ ਕਰਾ ਕੇ ਹੀ। ਇਹ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਅਥਕ ਪ੍ਰਯਾਸਾਂ ਸਦਕੇ ਐਸੇ ਉਪਰਾਲੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਕੀਤੇ ਜਾਂਦੇ ਨੇ। ਜਦੋਂ ਇਹ ਜਾਣਕਾਰੀ 'ਚ ਆਇਆ, ਇਸ ਨੂੰ ਤੁਰੰਤ ਇਸ ਤੇ ਕਾਰਵਾਈ ਕੀਤੀ ਔਰ ਇਸ ਨੂੰ ਹਟਵਾਉਣ ਦਾ ਪ੍ਰੋਸੈਸ ਜਿਹੜਾ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ, ਇਹ ਲਾਈਵ ਤਸਵੀਰਾਂ ਨੇ ਇਹ ਉਸ ਪਾਰਕ ਦੀਆਂ ਜਿੱਥੇ ਪੰਜਾਬੀ ਬਾਗ ਸਥਿਤ, ਜਿੱਥੇ ਇਹ ਰੈਪਲੀਕਾ ਮਾਡਲ ਬਣਾਇਆ ਗਿਆ ਸੀਗਾ। ਆਹ ਤੁਸੀਂ ਦੇਖ ਰਹੇ ਜੇ ਕਿਸ ਤਰੀਕੇ ਇਹ ਸਰੋਵਰ ਦਾ ਮਾਡਲ ਬਣਾਇਆ ਗਿਆ, ਇਹ 'ਚ ਪਾਣੀ ਭਰ ਕੇ। ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਦਾ ਫਿਰ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਹ ਜੋ ਤੁਸੀਂ ਮੈਂ ਜੋ ਦਿੱਲੀ ਦੇ ਐਸਡੀਐਮਸੀ ਦੇ ਕਮਿਸ਼ਨਰ ਨੇ ਮਿਸਟਰ ਭਾਰਤੀ, ਉਹਦੇ ਨਾਲ ਰਾਤ ਨੂੰ ਸੰਪਰਕ ਕੀਤਾ ਔਰ ਸਾਰੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਲੈਫਟੀਨੈਂਟ ਗਵਰਨਰ ਦੀ ਜਾਣਕਾਰੀ ਚ ਲਿਆਂਦਾ ਔਰ ਉਹਨੂੰ ਦੱਸਿਆ ਕਿ ਕਿਸ ਤਰ੍ਹਾਂ ਸਾਡੀ ਮਰਿਆਦਾ ਦੇ ਖਿਲਾਫ ਇਹ ਘਾਣ ਹੋ ਰਿਹਾ। ਤੁਸੀਂ ਇਹ ਦੇਖੋ, ਆਹ ਸਾਰਾ ਜੋ ਬਣਾਇਆ ਗਿਆ ਸਰੋਵਰ ਦੇ ਪਰਪਸ ਲਈ ਬਣਾਇਆ ਗਿਆ ਹੈ। ਆਹ ਸਰੋਵਰ, ਇਹਦੇ ਚ ਇਹ ਦਿਖਾਇਆ ਗਿਆ ਸੀ ਕਿ ਇਹ 'ਚ ਪਾਣੀ ਭਰਿਆ ਜਾਏਗਾ ਤੇ ਸਰੋਵਰ ਹੋਏਗਾ। ਹੁਣ ਇਹ ਸਾਰੇ ਦਾ ਸਾਰਾ ਕੰਮ ਡਿਸਮੈਂਟਲਿੰਗ ਦਾ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਸਵੇਰੇ, ਜਿਵੇਂ ਕਿ ਕਮਿਸ਼ਨਰ ਨੇ ਅਸ਼ੋਰ ਕੀਤਾ ਸੀ, ਸਵੇਰੇ 7 ਵਜੇ ਤੋਂ ਇਹਦਾ ਕੰਮ ਸ਼ੁਰੂ ਹੋ ਜਾਏਗਾ। ਅੱਜ ਇਹਨੂੰ ਕਵਰ ਕਰਕੇ ਸਾਰਾ ਡਿਸਮੈਂਟਲਿੰਗ ਦਾ ਮੈਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਹਾਂ। ਆਟੋ ਜੀ ਦੇਖਣ ਦਿਓ ਜੀ, ਆਹ ਲਾਈਵ ਤਸਵੀਰਾਂ ਦਿਖਾ ਰਿਹਾ, ਸਾਰੇ ਸਾਰਾ ਡਿਸਮੈਂਟਲਿੰਗ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਔਰ ਇਹ ਸਾਰਾ ਚੁੱਕ ਕੇ ਲਿਜਾਇਆ ਜਾ ਰਿਹਾ ਸਮਾਨ, ਸਾਰੇ ਸਾਰਾ ਇੱਥੋਂ ਹਟਾਇਆ ਜਾ ਰਿਹਾ, ਡਿਸਮੈਂਟਲ ਕੀਤਾ ਜਾ ਰਿਹਾ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ ਔਰ ਜਿਵੇਂ ਤੁਸੀਂ ਦੇਖ ਰਹੇ ਜੇ, ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਜੇ, ਇਹ ਲਾਈਵ ਤਸਵੀਰਾਂ ਉੱਥੋਂ ਨੇ ਜਿਸ ਪਾਰਕ ਅੰਦਰ ਇਹ ਬਣਾਇਆ ਗਿਆ। ਇੱਥੇ ਕੁਤਬ ਮੀਨਾਰ ਬਣਾਇਆ ਗਿਆ, ਇੰਡੀਆ ਗੇਟ ਬਣਾਇਆ ਗਿਆ, ਹੋਰ ਬਹੁਤ ਕੁਝ ਇੱਥੇ ਬਣਾਇਆ ਗਿਆ ਹੈ, ਲੇਕਿਨ ਇਹ ਮਰਿਆਦਾ ਦੇ ਉਲਟ ਆ, ਇਹ ਕਿਸੇ ਸੂਰਤ ਅੰਦਰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸੀ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੇ, ਇਹ ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਸਾਰਾ ਡਿਮੋਲਿਸ਼ ਕਰਕੇ ਹਟਾ ਦਿੱਤਾ ਗਿਆ। ਔਰ ਹਟ ਜਾਓ, ਹਟ ਜਾਓ, ਹਟ ਜਾਓ, ਹਟ ਜਾਓ, ਮਾੜਾ ਮਾੜਾ ਮਾੜਾ, ਹਟ ਜਾਓ, ਹਟ ਜਾਓ, ਹਟ ਜਾਓ, ਧਿਆਨ, ਧਿਆਨ, ਧਿਆਨ। ਇਹ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੇ ਇੱਥੋਂ ਦੀਆਂ। ਇਹ ਸਾਰਾ ਸਾਰਾ ਸੰਗ ਹਟਾ ਦਿੱਤਾ ਗਿਆ ਹੈ ਔਰ ਕੁਝ ਘੰਟਿਆਂ ਦੇ ਅੰਦਰ ਅੰਦਰ ਇਸ ਰੈਪਲੀਕਾ ਮਾਡਲ ਨੂੰ ਇੱਥੋਂ ਹਟਾ ਦਿੱਤਾ ਜਾਊਗਾ। ਮੈਂ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਹਮੇਸ਼ਾ ਹੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਸਹਿਯੋਗ ਦਿੰਦੇ ਨੇ। ਆਪ ਜੀ ਦੇ ਆਸ਼ੀਰਵਾਦ ਸਦਕੇ, ਸਹਿਯੋਗ ਸਦਕੇ ਹੀ ਇਹ ਬਹੁਤ ਵੱਡੀਆਂ ਜਿੱਤਾਂ ਪ੍ਰਾਪਤ ਹੁੰਦੀਆਂ ਨੇ। ਇਹ ਬਹੁਤ ਵੱਡਾ ਘਾਣ ਸੀ, ਨਹੀਂ ਤੇ ਇੱਕ ਐਸਾ ਰੈਪਲੀਕਾ ਮਾਡਲ ਬਣਾ ਦਿੱਤਾ ਗਿਆ ਸੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਸਥਾਨ ਦਾ, ਜਿਸ ਨੂੰ ਮਾਲਕ ਨੇ ਆਪ ਸਿਰਜਣਾ ਕੀਤਾ ਹੋਵੇ, ਉਸ ਦਾ ਐਸਾ ਇਹ ਰੈਪਲੀਕਾ ਮਾਡਲ ਤਿਆਰ ਕੀਤਾ ਗਿਆ ਸੀ ਜੋ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ ਹੋ ਸਕਦਾ। ਇਹ ਟੂਰਿਸਟ ਸਪੌਟ ਆ। ਇੱਥੇ ਇੰਡੀਆ ਗੇਟ ਬਣਿਆ, ਇੱਥੇ ਲਾਲ ਕਿਲ੍ਹਾ ਬਣਾਇਆ ਇਹਨਾਂ ਨੇ, ਇੱਥੇ ਕੁਤਬ ਮੀਨਾਰ ਬਣਾਇਆ, ਪਰ ਗੁਰੂ ਸਾਹਿਬ ਦੇ ਪਵਿੱਤਰ ਸਥਾਨ ਦੀ ਰੈਪਲੀਕਾ ਨਹੀਂ ਬਣਾਇਆ ਜਾ ਸਕਦਾ।
ਹੋ ਰਿਹਾ ਦੇਖ ਕੇ ਕਿ ਕਿਸ ਤਰੀਕੇ ਸ੍ਰੀ ਦਰਬਾਰ ਸਾਹਿਬ ਦਾ ਇਹ ਰੈਪਲੀਕਾ ਮਾਡਲ ਬਣਾ ਕੇ, ਇਹ ਉਸ ਦੀ ਕਾਪੀ ਕਰਕੇ ਔਰ ਇੱਕ ਪਾਰਕ ਅੰਦਰ ਲਗਾਇਆ ਗਿਆ ਪੰਜਾਬੀ ਬਾਗ ਸਥਿਤ, ਜਿਹਦੇ ਆਸ-ਪਾਸ ਹੋਰ ਵੀ ਚੀਜ਼ਾਂ ਲਗਾਈਆਂ ਗਈਆਂ, ਕਿਤੇ ਕੁਤਬ ਮੀਨਾਰ ਬਣਾਇਆ ਗਿਆ, ਕਿਤੇ ਕੁਝ ਬਣਾਇਆ ਗਿਆ, ਮਤਲਬ ਇਹ ਟੂਰਿਸਟ ਸਪੌਟ ਬਣਾਇਆ ਗਿਆ। ਔਰ ਜੋ ਤੁਸੀਂ ਦੇਖ ਰਹੇ ਜੇ ਇਹ ਸਾਈਡ ਦੇ ਉੱਤੇ ਜਗ੍ਹਾ, ਇਹਦੇ ਅੰਦਰ ਹੁਣ ਪਾਣੀ ਛੱਡਿਆ ਜਾਏਗਾ ਔਰ ਫਿਰ ਇਹ ਦਿਖਾਇਆ ਜਾਏਗਾ ਕਿ ਸ੍ਰੀ ਦਰਬਾਰ ਸਾਹਿਬ ਦਾ ਅੰਮ੍ਰਿਤ ਵਾਲਾ ਜਿਹੜਾ ਸਥਾਨ ਆ ਜਾਂ ਇਹ ਸਰੋਵਰ ਬਣਾਇਆ ਜਾ ਰਿਹਾ। ਬੜੀ ਦੁੱਖ ਦੀ ਗੱਲ ਆ। ਔਰ ਵੱਡੀ ਗੱਲ ਇਹ ਆ ਕਿ ਦਿੱਲੀ ਦੇ ਅੰਦਰ ਜਿੱਥੇ ਬਣਾਇਆ ਜਾ ਰਿਹਾ, ਮਿਊਨਿਸਪਲ ਕਾਰਪੋਰੇਸ਼ਨ, ਜਿਹੜੀ ਕਿ ਅੱਜ ਭਾਰਤੀ ਜਨਤਾ ਪਾਰਟੀ ਦੀ ਇੱਥੇ ਸਰਕਾਰ ਆ, ਪਹਿਲਾਂ ਵੀ ਐਸੇ ਕੰਮ ਕੀਤੇ ਗਏ। ਸੀਸਗੰਜ ਸਾਹਿਬ ਦੇ ਬਾਹਰ ਜੋ ਮੂਰਤੀ ਬਣਾਉਣ ਦੀ ਕੋਸ਼ਿਸ਼ ਕੀਤੀਆਂ ਗਈਆਂ, ਲਾਉਣ ਦੀ ਕੋਸ਼ਿਸ਼ ਕੀਤੀ ਗਈ, ਇਹ ਸਾਰੀਆਂ ਗੱਲਾਂ ਸੁਭਾਵਿਕ ਨੇ, ਐ ਨਹੀਂ ਹੋ ਸਕਦਾ, ਇਹ ਜਾਣ ਬੁੱਝ ਕੇ ਕੀਤੀਆਂ ਜਾ ਰਹੀਆਂ ਨੇ, ਇਹ ਬੜੀ ਸ਼ਰਾਰਤ ਨਾਲ ਕੀਤੀਆਂ ਜਾ ਰਹੀਆਂ ਨੇ। ਔਰ ਅਸੀਂ ਇਸ ਸਰਕਾਰ ਨੂੰ ਚੇਤਾਵਨੀ ਦਿੰਦੇ, ਕਿਸੇ ਸੂਰਤ ਅੰਦਰ ਐਸੀ ਜੋ ਕਿ ਗੁਰੂ ਮਰਿਆਦਾ ਦੇ ਖਿਲਾਫ ਚੀਜ਼ ਹੋਵੇ, ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਣ ਨਹੀਂ ਦਊਗੀ। ਇਸ ਦੇ ਉੱਤੇ ਤੁਰੰਤ ਕਾਰਵਾਈ ਕਰਕੇ ਇਸ ਨੂੰ ਹਟਾਇਆ ਵੀ ਜਾਊਗਾ। ਔਰ ਮੈਂ ਸਰਕਾਰ ਨੂੰ ਬਹੁਤ ਸਖਤ ਸ਼ਬਦਾਂ ਨਾਲ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਐਸਾ ਕੋਈ ਕਾਰਜ ਨਾ ਕਰੋ ਜਿਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਣ। ਬਾਰ-ਬਾਰ ਕਰ ਰਹੇ ਜੇ, ਜਾਣ ਚ ਕਰਕੇ ਜੇ, ਅਣਜਾਣੇ ਚ ਕਰ ਰਹੇ ਜੇ, ਪਰ ਇਹ ਲੱਗਦਾ ਨਹੀਂ ਕਿ ਕੋਈ ਅਣਜਾਣੇ ਵਾਲਾ ਕੰਮ ਆ, ਕਿਉਂਕਿ ਸਭ ਨੂੰ ਆਪਣੇ ਧਰਮ ਦੇ ਬਾਰੇ ਚ ਜਾਣਕਾਰੀ ਹੁੰਦੀ ਆ। ਔਰ ਮੈਂ ਸੰਗਤ ਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਨੂੰ ਤੁਰੰਤ ਹਟਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।